ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਨੇ ਇਸ ਸਮੇਂ ਸ਼੍ਰੀ ਗੇਜਾ ਰਾਮ, ਜਿਨ੍ਹਾਂ ਨੂੰ ਬਹੁਤੇ ਲੋਕ ਗੇਜਾ ਰਾਮ ਪ੍ਰਧਾਨ ਹੋਰਾਂ ਦੇ ਨਾਂ ਨਾਲ ਜਾਣਦੇ ਨੇ। ਕੇਂਦਰੀ ਵਾਲਮੀਕ ਸਭਾ ਜਿਹੜੀ ਹਿੰਦੁਸਤਾਨ ਦੀ, ਉਹਦੇ ਬਹੁਤ ਵੱਡੇ ਲੀਡਰ ਨੇ। ਪਰ ਹੁਣ ਗੇਜਾ ਰਾਮ ਵਾਲਮੀਕੀ ਦੇ ਤੌਰ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਲੋਕ ਸਭਾ ਦੇ ਲਈ ਜਿਹੜੇ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਸੀ, ਉਹਦੇ ਵਜੋਂ ਉੱਭਰ ਕੇ ਸਾਡੇ ਸਾਹਮਣੇ ਆਏ ਨੇ। ਗੇਜਾ ਰਾਮ ਸਾਡੇ ਸਾਰਿਆਂ ਵਾਸਤੇ, ਪੁਰਾਣੇ ਮਿੱਤਰਾਂ ਵਾਸਤੇ ਉਹੀ ਮਿੱਤਰ ਨੇ ਪੁਰਾਣੇ, ਜਿਹੜੇ ਇੱਕ ਬੋਲ ਦੇ ਨਾਲ ਦੋਸਤਾਂ ਦੇ ਪਿੱਛੇ ਖੜ੍ਹਨਾ ਜਾਣਦੇ ਨੇ। ਇਹ ਤਾਂ ਬਤੌਰ ਮਨੁੱਖ ਉਹਨਾਂ ਦੀ ਇੰਟਰੋਡਕਸ਼ਨ ਹੈ, ਪਰ ਬਤੌਰ ਸਿਆਸਤਦਾਨ ਗੇਜਾ ਰਾਮ ਕੌਣ ਨੇ, ਇਹਨਾਂ ਬਾਰੇ ਮੈਂ ਵੀ ਬਹੁਤਾ ਨਹੀਂ ਜਾਣਦਾ। ਅੱਜ ਆਪਾਂ ਜਿਹੜੇ ਪ੍ਰਧਾਨ ਗੇਜਾ ਰਾਮ ਹੋਰਾਂ ਦੇ ਅੰਦਰ ਜਿਹੜਾ ਵਾਲਮੀਕੀ ਗੇਜਾ ਰਾਮ ਸਿਆਸਤਦਾਨ ਬੈਠਾ, ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰਧਾਨ ਜੀ।
ਨਮਸਕਾਰ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਗੇਜਾ ਰਾਮ ਪ੍ਰਧਾਨ ਤੋਂ ਗੇਜਾ ਰਾਮ ਵਾਲਮੀਕੀ ਤੱਕ ਦਾ ਜਿਹੜਾ ਸਫ਼ਰ ਹੈ, ਇਹ ਕੀ ਹੈ?
ਦੇਖੋ, ਗੱਲ ਇਹ ਹੈ, ਸਾਰਿਆਂ ਨੂੰ ਪਹਿਲਾਂ ਤਾਂ ਨਮਸਕਾਰ, ਜੈ ਵਾਲਮੀਕੀ, ਹਰ ਵਾਲਮੀਕੀ ਜੈ ਭੀਮ, ਜੈ ਭਾਰਤ। ਗੇਜਾ ਰਾਮ ਦੇ ਨਾਂ ਦੇ ਸਫ਼ਰ ਦੇ ਪਿੱਛੇ ਕੇਵਲ ਜਿਹੜੇ ਮੇਰੇ ਵੀਰ ਅਫਸਰ ਬਣ ਜਾਂਦੇ ਨੇ ਨਾ, IAS, IPS, ਉਹ ਆਪਣੇ ਆਪ ਨੂੰ ਆਪਣੀ ਜਾਤ ਤੋਂ ਲੁਕਾਉਣਾ ਸ਼ੁਰੂ ਕਰ ਲੈਂਦੇ। ਮੈਨੂੰ ਬੜੀ ਘਿਰਣਾ ਸੀ। ਮੈਂ ਕਿਹਾ ਯਾਰ, ਇਸ ਤਰ੍ਹਾਂ ਦੀ ਗੱਲਾਂ ਕਿਉਂ ਹੈ? ਕਈ ਐਸੇ ਜੱਜ ਬਣ ਗਏ, ਉਹ ਆਪਣੇ ਆਪ ਨੂੰ ਕਹਿੰਦੇ ਸਾਨੂੰ ਬਾਹਰ ਨਾ ਦੱਸਿਓ ਕਿਸੇ ਨੂੰ, ਸਾਡੇ ਘਰ ਦੇ ਬਾਹਰ ਨਾ ਪਤਾ ਲੱਗ ਜਾਵੇ ਵੀ ਅਸੀਂ ਵਾਲਮੀਕੀ ਹਾਂ। ਮੈਂ ਕਿਹਾ ਯਾਰ, ਇਹ ਜੇ ਆਪਾਂ ਇੱਦਾਂ ਦੀ ਗੱਲ ਕਰੀਏ, ਆਪਣੇ ਸਮਾਜ ਨੂੰ ਖਤਮ ਕਰੀਏ, ਫਿਰ ਸਾਡਾ ਜੀਵਨ ਦਾ ਫਾਇਦਾ ਕੀ ਹੈ? ਸਾਨੂੰ ਸੇਵਾ ਦਾ ਫਾਇਦਾ ਕੀ ਹੈ? ਜੇ ਅਸੀਂ ਸੇਵਾ ਕਰਕੇ ਆਪਣੇ ਆਪ ਦਾ ਨਾਂ ਹੀ ਲੁਕਾਉਣਾ, ਆਪਣੇ ਸਮਾਜ ਨੂੰ ਥੱਲੇ ਡੀਗ੍ਰੇਡ ਕਰਨਾ, ਫਿਰ ਇਸ ਨਾਲ ਤਾਂ ਸੇਵਾ ਨਾਲੋਂ ਘਰੇ ਠੀਕ ਹੈ। ਨੂੰ ਬੇਨਤੀ ਕੀਤੀ ਪੰਡਿਤ ਬਖਸ਼ੀ ਰਾਮ ਜੀ ਨੇ, ਜਿਨ੍ਹਾਂ ਨੇ ਮੈਨੂੰ ਸਭ ਤੋਂ ਪਹਿਲਾਂ 1992 'ਚ ਮੈਨੂੰ ਪੰਜਾਬ ਪ੍ਰਦੇਸ਼ ਵਾਲਮੀਕ ਸਭਾ ਸੈਂਟਰ ਕਮੇਟੀ ਪੰਜਾਬ ਦਾ ਪ੍ਰਧਾਨ ਲਾਇਆ। ਉਹਨਾਂ ਨੇ ਮੇਰਾ ਨਾਮ ਗੇਜਾ ਰਾਮ ਵਾਲਮੀਕੀ ਨਾਮ ਰੱਖਤਾ ਵੀ ਵਾਲਮੀਕੀ ਸਮਾਜ ਨੂੰ ਤੈਨੇ ਅੱਗੇ ਲੈ ਕੇ ਜਾਣਾ। ਮੈਂ ਉਸ ਦਿਨ ਤੋਂ ਹੀ ਬਤੌਰੇ ਗੇਜਾ ਰਾਮ ਵਾਲਮੀਕੀ ਮੈਂ ਆਪਣੀ ਸੇਵਾ ਸ਼ੁਰੂ ਕੀਤੀ। ਦੇਸ਼ ਵਿਦੇਸ਼ਾਂ 'ਚ ਵੀ ਗਏ, ਪੂਰੇ ਦੇਸ਼ 'ਚ ਜਾ ਰਹੇ ਹਾਂ, ਚਾਹੇ ਤਾਮਿਲਨਾਡੂ ਹੈ, ਆਂਧਰਾ ਹੈ, ਕਰਨਾਟਕਾ, ਤੇਲੰਗਾਨਾ, ਹਿਮਾਚਲ, ਉੱਤਰਾਖੰਡ, ਜਿਹੜੀ ਸਟੇਟਾਂ 'ਚ ਜਿੱਥੇ ਵੀ ਵਾਲਮੀਕੀ 22 ਕਰੋੜ ਵਾਲਮੀਕੀ ਸਮਾਜ ਹੈ ਪੂਰੇ ਦੇਸ਼ ਦੇ ਵਿੱਚ, ਉਹਨਾਂ ਦੇ ਵਿੱਚ ਗੇਜਾ ਰਾਮ ਵਾਲਮੀਕੀ ਦਾ ਨਾਮ ਹੈ। ਅੱਜ ਉਹ ਗੇਜਾ ਰਾਮ ਵਾਲਮੀਕੀ ਨੂੰ ਜੇ ਕੋਈ ਜਾਣਦਾ ਨਾ, ਤਾਂ ਭਗਵਾਨ ਵਾਲਮੀਕੀ ਦੇ ਨਾਮ ਕਰਕੇ ਜਾਣਦਾ। मुझे कौन जानता था तेरी बंदगी से पहले।
ਭਾਜਪਾ ਨੂੰ ਗੇਜਾ ਰਾਮ ਵਾਲਮੀਕੀ ਦੀ ਜ਼ਰੂਰਤ ਸੀ, ਗੇਜਾ ਰਾਮ ਦੀ ਜ਼ਰੂਰਤ ਸੀ?
ਉਹਨਾਂ ਨੂੰ ਗੇਜਾ ਰਾਮ ਵਾਲਮੀਕੀ ਦੀ ਲੋੜ ਸੀ, ਵਾਲਮੀਕੀ ਸਮਾਜ ਦੀ ਲੋੜ ਸੀ। ਉਹਨਾਂ ਨੇ ਗੇਜਾ ਰਾਮ ਵਾਲਮੀਕੀ ਨੂੰ ਇਸ ਕਰਕੇ ਚੁਣਿਆ ਕਿ ਮੇਰੇ ਪਿੱਛੇ ਵਾਲਮੀਕੀ ਨਾਮ ਹੈ।
ਵਾਲਮੀਕੀ ਨਾਂ ਹੋਣ ਕਰਕੇ ਚੁਣਿਆ।
ਹਾਂ।
ਜਿਹੜੀ ਤੁਹਾਡੀ ਵੱਡੀ ਪਛਾਣ ਹੈ, ਉਹ ਕਾਂਗਰਸੀ ਵਰਕਰ ਦੇ ਤੌਰ ਤੇ ਉੱਭਰੀ ਪਹਿਲਾਂ, ਤੇ ਉਹ ਤੋਂ ਬਾਅਦ ਦੇ ਵਿੱਚ ਅਚਨਚੇਤੀ ਜਿਹੜੀ ਹੈ ਤੁਹਾਡਾ ਬੀਜੇਪੀ ਵਿੱਚ ਸ਼ਾਮਲ ਹੋਣਾ ਹੈ। ਇਹ ਜਿਹੜੀ ਟ੍ਰਾਂਜੀਸ਼ਨ ਆਉਂਦੀ ਹੈ, ਇਹ ਬੀਜੇਪੀ ਦੀ ਵੱਡੀ ਲੋੜ ਹੁੰਦੀ ਹੈ, ਇਹਦੇ ਪਿੱਛੇ ਇੱਕ ਗੇਜਾ ਰਾਮ ਦੀ ਵੱਡੀ ਲੋੜ ਹੁੰਦੀ ਹੈ?
ਦੇਖੋ, ਗੱਲ ਮੈਂ ਬੇਨਤੀ ਕਰਨ ਲੱਗਿਆ ਆਪ ਜੀ ਨੂੰ ਵੀ ਮੈਂ ਬਿਲਕੁਲ ਲੋ ਪੇਡ ਹੈ। ਮੈਂ ਮਿਹਨਤ ਕਸ਼ ਬੰਦਾ, ਮੰਡੀ 'ਚ ਵੀ ਕੰਮ ਕਰਿਆ, ਬੱਸੀ ਪਠਾਣਾ, ਸਿਰ ਤੇ ਮੈਲਾ ਵੀ ਢੋਇਆ, ਰਕਸ਼ਾ ਵੀ ਚਲਾਇਆ ਤੇ ਕਲਾਸ 4 ਦੀ ਮੈਂ ਨੌਕਰੀ ਵੀ ਕੀਤੀ ਹੈ। ਮੈਂ ਬੜੇ ਨੀਵੇਂ ਤੋਂ ਚੱਲ ਕੇ ਇੱਥੇ ਖੜਿਆ। ਮੈਂ ਐ ਨਹੀਂ ਵੀ ਪੈਰਾਸ਼ੂਟ ਰਾਹੀਂ ਮੈਂ ਲੀਡਰ ਜੰਮ ਕੇ ਆ ਗਿਆ। ਮੇਰੇ ਤਾਂ ਬਾਪ ਨੂੰ, ਦਾਦੇ ਨੂੰ ਕੋਈ ਲੀਡਰ ਦਾ ਨਾਂ ਨਹੀਂ ਦਾ। ਅੱਜ ਅਸੀਂ ਜੇਕਰ ਇੱਥੇ ਹੈ ਤਾਂ ਬਤੌਰ ਭਗਵਾਨ ਵਾਲਮੀਕੀ ਦੇ ਨਾਮ ਕਰਕੇ ਹੈ। ਜੇ ਭਾਰਤੀ ਜਨਤਾ ਪਾਰਟੀ ਨੇ, ਕਾਂਗਰਸ ਪਾਰਟੀ ਨੇ ਮੇਰਾ ਹੱਥ ਫੜਿਆ ਨਾ, ਉਹ ਵਾਲਮੀਕੀ ਸਮਾਜ ਕਰਕੇ ਫੜਿਆ। ਜੇ ਅੱਜ ਮੈਂ ਹੋਂਦ ਚ ਹੈ ਤਾਂ ਇਹਨਾਂ ਕਰਕੇ ਹੋਂਦ ਚ ਹੈ।
ਮਤਲਬ ਜੇ ਤੁਹਾਡਾ ਕਹਿਣ ਤੋਂ ਭਾਵ ਹੈ ਵੀ ਜੇ ਵਾਲਮੀਕੀ ਸ਼ਬਦ ਤੁਹਾਡੇ ਨਾਲ ਨਾ ਜੁੜਿਆ ਹੁੰਦਾ ਤਾਂ ਸ਼ਾਇਦ ਇਹ ਤੁਹਾਨੂੰ ਸਿਆਸਤ ਵਿੱਚ ਪਛਾਣ ਨਾ ਤੁਹਾਡੀ ਹੁੰਦੀ।
ਬਿਲਕੁਲ ਜੀ।
ਤੁਸੀਂ ਚੋਣ ਲੜੀ ਲੋਕ ਸਭਾ ਦੀ ਤੇ ਇਹਦੇ ਵਿੱਚ ਤੁਹਾਡੇ ਸਾਹਮਣੇ ਜਿਹੜੇ ਤੁਹਾਡੇ ਵਿਰੋਧੀਆਂ ਦੇ ਤੌਰ ਤੇ ਖੜੇ ਹੋਏ, ਉਹੀ ਤੁਹਾਡੇ ਪੁਰਾਣੇ ਸਾਥੀ ਸੀ, ਕਿਵੇਂ ਲੱਗਿਆ ਫਿਰ?
ਦੇਖੋ, ਪੁਰਾਣੇ ਨਵੇਂ ਸਾਥੀ ਤਾਂ ਮੈਦਾਨ 'ਚ ਪਤਾ ਲੱਗਦਾ। ਉਹਨਾਂ ਨੇ ਆਪਣਾ ਕਰਮ ਕੀਤਾ, ਅਸੀਂ ਆਪਣਾ ਕੀਤਾ। ਮੈਂ ਮਾਨਯੋਗ ਡਾਕਟਰ ਅਮਰ ਸਿੰਘ ਜੀ ਨੂੰ, ਮੇਰਾ ਉਹ ਬਹੁਤ ਮਿੱਤਰ ਹੈ। ਉਹਨਾਂ ਦੇ ਨਾਲ ਮੈਂ ਪਿਛਲੀ ਇਲੈਕਸ਼ਨ ਦੇ ਵਿੱਚ ਇੱਥੇ ਘਰ ਤੋਂ ਹੀ ਉਹਦੀ ਕੰਪੇਨ ਸ਼ੁਰੂ ਕਰਕੇ ਰੱਖੀ ਹੈ। ਉਹਨੂੰ ਹਰ ਤਰ੍ਹਾਂ ਦੀ ਮਦਦ ਕੀਤੀ ਹੈ, ਪਰ ਉਹ ਬੇਬਸ ਤਾ। ਜਦੋਂ ਮੇਰੀ ਟਿਕਟ ਜਗਰਾਉਂ ਤੋਂ ਕੱਟ ਲਿੱਤੀ ਗਈ, ਡਾਕਟਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦਾ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਮੈਂ ਜੇ ਤੂੰ ਐਡਾ ਵੱਡਾ ਐਮਪੀ ਹੋ ਕੇ ਤੂੰ ਇਹ ਗੱਲ ਕਰ ਰਿਹਾ, ਮੈਂ ਕਿੱਥੇ ਜਾਵਾਂ ਤੇ ਅਸੀਂ ਕਿੱਥੇ ਜਾਈਏ? ਮੇਰਾ ਕਸੂਰ ਇਹੀ ਹੈ, ਮੇਰੀ ਬੱਸੀ ਪਠਾਣਾ, ਮੇਰੀ ਰਿਜ਼ਰਵ ਸੀਟ ਤੋਂ ਤੁਸੀਂ ਲਿਆ ਕੇ ਬਾਹਰ ਤੋਂ ਬੰਦਾ ਉਤਾਰਤਾ ਗੁਰਬੀਰ ਸਿੰਘ ਜੀਪੀ। ਮੈਨੂੰ ਚੱਕ ਕੇ ਤੁਸੀਂ ਜਗਰਾਉਂ ਭੇਜਤਾ। ਜਗਰਾਉਂ ਜਾ ਕੇ ਤੁਸੀਂ ਵਿਰੋਧਤਾ ਸ਼ੁਰੂ ਕਰਤੀ, ਵਿਰੋਧਤਾ ਦੇ ਵਿੱਚ ਮੇਰੀ ਟਿਕਟ ਕੱਟ ਲਈ। ਫਿਰ ਮੈਨੂੰ ਕਹਿੰਦੇ ਨਹੀਂ, ਤੁਸੀਂ ਜਗਰਾਉਂ ਹੀ ਬੈਠ ਕੇ ਸੇਵਾ ਕਰੋ। ਮੈਂ ਉੱਥੇ 5 ਸਾਲ ਸੇਵਾ ਕਰੀ। ਸੇਵਾ ਕਰਨ ਤੋਂ ਬਾਅਦ 2022 ਚ ਮੇਰੇ ਤੋਂ ਹਰੀਸ਼ ਚੌਧਰੀ ਨੇ ਪੈਸੇ ਵੀ ਲੈ ਲਏ। ਚੰਨੀ ਨੇ ਆਪਣੇ ਮੁੰਡੇ ਦੀ ਸਹੁੰ ਵੀ ਚੱਕ ਲਈ ਚਮਕੌਰ ਸਾਹਿਬ 'ਚ ਵੀ ਨਹੀਂ, ਵੀ ਜਿੰਨੀ ਜਿੰਨੀ ਕਿਸੇ ਦੀ ਸੰਖਿਆ ਭਾਰੀ, ਉਨੀ ਉਹਦੀ ਹਿੱਸੇਦਾਰੀ। ਉੱਥੇ 72,000 ਵੋਟ ਵਾਲਮੀਕੀ ਸਮਾਜ ਦੀ ਹੈ ਜਗਰਾਉਂ ਠੀਕ ਹੈ, 55,000 ਵੋਟ ਵਾਲਮੀਕੀ ਦੀ ਹੈ।
ਜਗਰਾਉਂ ਦੇ ਵਿੱਚ।
ਮੈਨੂੰ ਕਹਿੰਦੇ ਤੁਹਾਡੀ ਟਿਕਟ ਪੱਕੀ ਹੈ। ਮੈਨੂੰ ਜਗਰਾਉਂ ਤੋਂ ਪੱਕੀ ਕਹਿ ਕੇ ਟਿਕਟ ਚਮਕੌਰ ਸਾਹਿਬ ਤੋਂ ਘਰ ਨੂੰ ਭੇਜਤਾ। ਜਦੋਂ ਆਏ ਅਸੀਂ, ਜਾ ਕੇ ਵਿਚਾਰੇ ਉਹ ਈਸੋ ਵਾਲੀ ਜੱਗੇ ਨੂੰ ਟਿਕਟ ਦੇ ਦਿੱਤੀ। ਉਹ ਵਿਚਾਰਾ ਬਾਬਾ ਮਤੋਈ, ਹੁਣ ਮਿਲੀ ਕਿਆ ਦੀ ਉਹਦੀ ਪਿਛਲੀ ਵੀ ਖੋਈ।
ਉਹ ਵਿਚਾਰਾ ਰਾਏਕੋਟ ਤੋਂ ਉਹਨੇ ਜਿੱਤ ਜਾਣਾ ਤਾ, ਉਹਨੇ ਮੰਤਰੀ ਬਣ ਜਾਣਾ ਤਾ। ਉਹ ਚੰਨੀ ਨੇ ਐਸਾ ਅਮਰ ਸਿੰਘ ਨੇ ਹੱਥ ਫੇਰਿਆ, ਉਹ ਵਿਚਾਰਾ ਨਾ ਘਰ ਦਾ ਨਾ ਉਹ ਘਾਟ ਦਾ। ਉਹ ਵਿਚਾਰਾ ਹੁਣ ਜਗਰਾਉਂ 'ਚ ਫਸਿਆ ਵਾ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਬੈਠੇ ਹਾਂ, ਦੂਜੇ ਪਾਸੇ ਉਹ ਕਾਂਗਰਸ ਵੱਲੋਂ ਬੈਠੇ ਆ। ਹੁਣ ਦੱਸੋ, ਪਿਆਸਾ ਇਹਨੂੰ ਬੰਦੇ ਨੂੰ ਪਾਣੀ ਚਾਹੀਦਾ ਜਾਂ ਰੇਤਾ ਚਾਹੀਦਾ? ਹੁਣ ਤਾਂ ਰੇਤਾ ਫੱਕਣ ਵਾਸਤੇ ਬਿਠਾਤਾ। ਅੱਜ ਜੱਗਾ ਸਿੰਘ ਈਸੋਵਾਲੀ ਦੀ ਜਿਹੜੀ ਪੋਜੀਸ਼ਨ ਹੈ, ਜਿਹੜੀ ਉਹ ਪੋਜੀਸ਼ਨ ਰਾਏਕੋਟ ਦੇ ਵਿੱਚ ਸੀ, ਉੱਥੇ ਜਗਰਾਉਂ ਚ ਆ ਕੇ ਮੁਸ਼ਕਲ ਹੋ ਗਿਆ ਉਹਦੇ ਵਾਸਤੇ। ਕਰੀ ਕਿਹਨੇ ਹੈ? ਚੰਨੀ, ਡਾਕਟਰ ਅਮਰ ਸਿੰਘ। ਡਾਕਟਰ ਅਮਰ ਸਿੰਘ ਨੇ ਇਸ ਕਰਕੇ ਕਰੀ ਦੀ ਕਿਉਂਕਿ ਉਹਨੇ ਉੱਥੇ ਆਪਣੇ ਰਾਏਕੋਟ ਤੋਂ ਮੁੰਡੇ ਨੂੰ ਇਲੈਕਸ਼ਨ ਲੜਾਉਣੀ ਦੀ, ਆਪਣੇ ਮੁੰਡੇ ਨੂੰ ਲੜਾਉਣ ਵਾਸਤੇ ਇਲੈਕਸ਼ਨ ਉਹਨੇ ਚੱਕ ਕੇ ਮੁਰਦੇ ਅੜਾ ਕੋਟ ਪੱਟ ਕੇ ਜਗਰਾਉਂ ਭੇਜਤਾ। ਜਗਰਾਉਂ ਭੇਜਣ ਤੋਂ ਬਾਅਦ ਮੇਰੀ ਟਿਕਟ ਕੱਟ ਲਈ। ਮੈਂ ਫਿਰ ਕਿਆ ਕਰਦਾ? ਮੇਰਾ ਕੋਈ ਚਾਰਾ ਹੀ ਨਹੀਂ ਤਾ।
ਅੱਛਾ, ਹੁਣ ਇਹ ਦੱਸੋ ਵੀ ਜਦੋਂ ਬੀਜੇਪੀ ਦੇ ਵਿੱਚ ਜਾਣਾ, ਇਹ ਬੀਜੇਪੀ ਨੇ ਤੁਹਾਨੂੰ ਤਲਾਸ਼ ਕੀਤਾ ਕਿ ਤੁਸੀਂ ਬੀਜੇਪੀ ਦੀ ਤਲਾਸ਼ ਕੀਤੀ ਜਾ ਕੇ?
ਮੈਂ ਬੀਜੇਪੀ ਦੀ ਤਲਾਸ਼ ਕੀਤੀ।
ਅੱਛਾ, ਤੁਸੀਂ ਕੀਤੀ।
ਮੈਂ ਆਪਣੇ ਸਾਥੀਆਂ ਨੂੰ ਕਿਹਾ ਵੀ ਐਂ ਕਰਕੇ ਗੱਲ ਹੈ ਵੀ ਆਹ ਗੱਲ ਨੂੰ ਕਿਸ ਤਰ੍ਹਾਂ ਕਰੀਏ। ਉਹ ਕਹਿੰਦੇ ਵੀ ਹੁਣ ਤਾਂ ਸੁਨਹਿਰੀ ਮੌਕਾ ਇੱਕ ਹੀ ਹੈ, ਜਦ ਜੇ ਬਚਣਾ ਤਾਂ ਬੀਜੇਪੀ ਚ ਆ ਜਾਓ, ਜੇ ਮਰਨਾ ਤਾਂ ਕਾਂਗਰਸ 'ਚ ਬੈਠੇ ਰਹੋ। ਫਿਰ ਅਸੀਂ ਆਪਣੇ ਆਪ ਨੂੰ ਬਚਣ ਵਾਸਤੇ, ਆਪਣੇ ਸਮਾਜ ਨੂੰ ਬਚਾਉਣ ਲਈ, ਆਪਣੀ ਸੈਂਟਰ ਵਾਲਮੀਕ ਸਭਾ ਇੰਡੀਆ ਨੂੰ ਬਚਾਉਣ ਲਈ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਮਾਨਯੋਗ ਸ਼ੇਖਾਵਤ ਜੀ, ਅਵਿਨਾਸ਼ ਰਾਏ ਖੰਨਾ ਜੀ ਔਰ ਸਾਡੀ ਜਿਹੜੀ ਕੇਂਦਰੀ ਲੀਡਰਸ਼ਿਪ ਦੀ ਇਹ ਲੇਖੀ ਜੀ, ਅਮਿਤ ਸ਼ਾਹ ਜੀ, ਉਹਨਾਂ ਨੇ ਸਾਨੂੰ ਆਪਣੀ ਭਾਰਤੀ ਜਨਤਾ
ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਇਸ ਮਾਮਲੇ ਦੇ ਵਿੱਚ?
ਕੈਪਟਨ ਸਾਹਿਬ ਦਾ ਰੋਲ ਜਿਹੜਾ ਸੀਗਾ, ਉਹਨਾਂ ਦਾ ਆਪਣਾ ਪਰਿਵਾਰਕ ਰੋਲ ਸੀਗਾ। ਉਹ ਜਦੋਂ ਕਾਂਗਰਸ ਦੇ ਨਾਲ ਤੇ ਉਦੋਂ ਸਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ, ਪਰ ਜਦੋਂ ਅਸੀਂ ਬੀਜੇਪੀ 'ਚ ਚਲੇ ਗਏ, ਉਹਨਾਂ ਨੇ ਆਪਣੀ ਭਲਾਈ ਪਾਰਟੀ ਬਣਾ ਲਈ, ਫਿਰ ਉਹ ਸਾਡਾ ਸਾਥ ਛੱਡ ਗਏ। ਉਹ ਹੁਣ ਆਪਣੀ ਪਾਰਟੀ ਚਲਾ ਰਹੇ ਤੇ ਫਿਰ ਉਹ ਬਾਅਦ ਚ ਮਰਜ ਹੋ ਗਏ ਆ।
ਨਹੀਂ ਹੁਣ
ਪਰ ਜਦੋਂ ਹੁਣ ਮੇਰੀ ਟਿਕਟ ਆ ਗਈ ਹੈ, ਮੈਂ ਆਪਣੇ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ, ਉੱਧਰ ਮਹਾਰਾਣੀ ਸਾਹਿਬ ਮਾਤਾ ਜੀ ਪਟਿਆਲੇ ਤੋਂ ਇਲੈਕਸ਼ਨ ਲੜ ਰਹੇ ਤੇ ਨਵਨੀਤ ਬਿੱਟੂ ਜੀ ਲੁਧਿਆਣੇ ਤੋਂ ਲੜ ਰਹੇ ਤੇ ਸੁਭਾਸ਼ ਸ਼ਰਮਾ ਜੀ ਅਨੰਦਪੁਰ ਸਾਹਿਬ ਤੋਂ ਲੜ ਰਹੇ ਤੇ ਆਪਾਂ ਸਾਰੇ ਇਲੈਕਸ਼ਨ ਆਪਣੇ ਆਪਣੇ ਲੜ ਰਹੇ ਤੇ ਪਰਮਾਤਮਾ ਨੇ ਕਿਰਪਾ ਕੀਤੀ, ਮੈਨੂੰ ਵੀ ਇੱਥੋਂ ਟਿਕਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਬਤੌਰ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਾ ਕੇ
ਜੀ, ਜਦ ਤੁਸੀਂ ਬੀਜੇਪੀ ਦੇ ਵਿੱਚ ਆਏ ਹੋ, ਤੁਹਾਨੂੰ ਪਹਿਲਾਂ ਸ਼ੋਰ ਕਰਤਾ ਸੀ ਵੀ ਟਿਕਟ ਤੁਹਾਨੂੰ ਦੇਣੀ ਹੈ ਕਿ ਨਹੀਂ?
ਦੇਖੋ, ਗੱਲ ਇਹ ਵੀ ਸ਼ੋਰ ਸ਼ੋਰ ਕੁਛ ਨਹੀਂ ਤਾਂ ਇਹ ਤਾਂ ਕੁਦਰਤ ਦੀ ਖੇਡ ਹੈ ਪ੍ਰਮਾਤਮਾ ਦੀ। ਇਸ ਮਾਲਕ ਨੇ ਕਿਰਪਾ ਕੀਤੀ ਹੈ, ਨਿਰੰਕਾਰ ਪਰਮਾਤਮਾ ਨੇ, ਵੀ ਇਹ ਮਕਸਦ ਦੇ ਵਿੱਚ ਲਿਖਿਆ ਵਾ ਵੀ ਤੁਸੀਂ ਇਲੈਕਸ਼ਨ ਲੜਨੀ ਹੈ।
ਮੇਰੇ ਤਾਂ ਕਿਸੇ ਪਰਿਵਾਰ 'ਚ ਵੀ ਸੋਚਿਆ ਨਹੀਂ ਤਾਂ ਵੀ ਲੋਕ ਸਭਾ ਦੀ ਇਲੈਕਸ਼ਨ ਲੜ ਲਾਂਗੇ। ਅਸੀਂ ਤਾਂ ਵਿਧਾਨ ਸਭਾ ਦੀ ਇਲੈਕਸ਼ਨ ਦੀ ਤਿਆਰੀ ਕਰਦੇ ਤੇ ਜਗਰਾਉਂ ਤੋਂ। ਉਹ ਜਗਰਾਉਂ ਤੋਂ ਇਲੈਕਸ਼ਨ ਕਰਦੇ ਕਰਦੇ ਆ ਤੁਹਾਡੇ ਸਾਹਮਣੇ ਹੀ ਹੈ, ਲੋਕ ਸਭਾ 'ਚ ਵਾੜਤਾ। ਇੱਥੇ ਇੰਨੀ ਵਿਰੋਧਤਾ ਹੋਈ, ਇੰਨੀ ਵਿਰੋਧਤਾ ਹੋਈ।
ਲੇਕਿਨ ਪਾਰਟੀ ਵੀ?
ਪਾਰਟੀ ਦੀ ਨਹੀਂ, ਕਿਸਾਨਾਂ ਦੀ ਹੋਈ। ਪਾਰਟੀ ਦੇ ਵਿੱਚ ਜਿਹੜੇ ਦੂਜੇ ਬੈਠੇ ਹੈ, ਜਿਹੜੇ ਨੇ ਟਿਕਟ ਲੈਣੀ ਸੀ, ਉਹ ਦੂਜੇ ਭਾਈਚਾਰੇ ਦੇ ਵਿੱਚੋਂ ਸਾਡੇ, ਉਹਨਾਂ ਨੇ ਪੂਰਾ ਜ਼ੋਰ ਲਾਇਆ, ਬੜੀ ਮਿਹਨਤ ਕਰੀ ਵੀ ਇਹਨਾਂ ਨੂੰ ਵੋਟ ਨਾ ਪਵੇ। ਪਰ ਤੁਹਾਡੀ ਸਹਾਇਤਾ ਨਾਲ ਸਾਨੂੰ ਵੋਟ ਬਹੁਤ ਵਧੀਆ ਮਿਲੀ। ਕਿਸਾਨਾਂ ਨੇ ਰਸਤੇ ਵੀ ਘੇਰੇ, ਆਨੰਦਪੁਰ ਰੋਡ ਦੇ ਵਿੱਚ ਉਹਨਾਂ ਨੇ ਅਨਾਊਂਸਮੈਂਟ ਕਰਾਈ ਵੀ ਇਹ ਭਾਰਤੀ ਜਨਤਾ ਪਾਰਟੀ ਨੂੰ ਵੜਨ ਨਹੀਂ ਦੇਣਾ। ਉਹ ਬੰਦੇ ਕੌਣ ਤੇ? ਸਾਰੇ ਕਾਂਗਰਸੀ, ਆਮ ਆਦਮੀ ਤੇ। ਆਸਾਨੀਪੁਰ ਦੇ ਵਿੱਚ ਉਹਨਾਂ ਨੇ ਸਾਨੂੰ ਘੇਰ ਕੇ ਹੱਥੋਂ ਪਾਈ ਕੀਤੀ। ਉਹ ਹੈ ਕੌਣ ਤੇ? ਸਾਰੇ ਕਾਂਗਰਸੀ ਤੇ। ਸਾਰਾ ਹੀ ਕੁਨਬਾ ਭਾਰਤੀ ਜਨਤਾ ਪਾਰਟੀ ਨੂੰ ਤੰਗ ਕਰਨ ਲਈ ਆਮ ਆਦਮੀ ਤੇ ਕਾਂਗਰਸ ਪਾਰਟੀ। ਇਹਨਾਂ ਨੇ ਸਾਨੂੰ ਜਿਹੜੇ ਕਾਮਰੇਡ ਤੇ ਨਾ ਪਿਛਲੇ ਆਮ ਆਦਮੀ ਦੇ ਵਿੱਚ, ਉਹਨਾਂ ਨੂੰ ਠੇਕਾ ਦੇ ਦਿੱਤਾ ਵੀ ਤੁਸੀਂ ਜਿੱਥੇ ਵੀ ਜਾਓ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਬਾਈਕਾਟ ਕਰੋ। ਪਰ ਅਸੀਂ ਨਹੀਂ ਡਰੇ।
ਨਹੀਂ, ਪਰ ਇੱਕ ਇੱਥੇ ਮੈਂ ਤੁਹਾਡੇ ਕੋਲੋਂ ਗੱਲ ਪੁੱਛਣੀ ਚਾਹੁੰਦਾ। ਲੁਧਿਆਣੇ ਤੋਂ ਬਿੱਟੂ ਹੋਰਾਂ ਨੇ, ਹੰਸਰਾਜ ਹੰਸ ਹੋਰਾਂ ਨੇ, ਤੁਸੀਂ ਇੱਕਦਮ ਕਿਸਾਨਾਂ ਦੇ ਵਿਰੋਧੀ ਗੱਲ ਹੋਈ ਇੱਕਦਮ ਤੁਹਾਡੇ ਵੱਲੋਂ।
ਦੇਖੋ,
ਇਹ ਕਿਉਂਕਿ ਜਦ ਤੁਸੀਂ ਇਲੈਕਸ਼ਨ ਲੜਨ, ਜਦੋਂ ਤੁਹਾਨੂੰ ਟਿਕਟ ਅਨਾਉਂਸ ਹੁੰਦੀ ਹੈ, ਉਦੋਂ ਤੁਹਾਡੀ ਜਿਹੜੀ ਹੈ ਟੋਨ ਬਿਲਕੁਲ ਵੱਖਰੀ ਹੁੰਦੀ ਹੈ, ਪਰ ਆਲ ਆਫ ਸਡਨ ਬਿਲਕੁਲ ਵੱਖਰੀ ਹੋ ਜਾਂਦੀ ਹੈ। ਇਹ ਕੀ ਕਾਰਨ ਸੀ? ਕੋਈ ਪਿੱਛੇ ਇਹ ਗਿਣੀ ਮਿੱਥੀ ਗੱਲ ਸੀ ਜਾਂ?
ਅਸੀਂ ਤਾਂ ਇਹ ਸੋਚ ਰਹੇ ਤੇ ਵੀ ਚਲੋ ਕੱਲ੍ਹ ਦੇ ਭੁੱਲੇ ਵੇ ਅੱਜ ਆਪਣੀ ਸਮਝ ਤੇ ਆ ਜਾਣ, ਵੀ ਇਹ ਕੁਛ ਲਾਈਨ ਤੇ ਆ ਜਾਣ। ਉਹ ਕਹਿੰਦੇ ਵੀ ਸਾਡੀ ਗੱਲ ਕਰੋ। ਮੈਂ ਕਿਹਾ ਠੀਕ ਹੈ ਭਾਈ, ਲਿਆਓ ਤੁਸੀਂ ਆਪਣਾ ਏਜੰਡਾ ਦਿਓ। ਮੈਂ ਮੋਦੀ ਸਾਹਿਬ ਨਾਲ, ਕ੍ਰਿਸ਼ੀ ਮੰਤਰੀ ਜਿਹੜੇ ਨਵੇਂ ਬਣੇ ਆ, ਉਹਨਾਂ ਕੋਲ ਲੈ ਕੇ ਜਾਣਾ, ਜਿਹੜੀ ਤੁਹਾਡੀ ਸਮੱਸਿਆ ਉਹ ਬੈਠ ਕੇ ਟੇਬਲ ਤੇ ਹੱਲ ਕਰਾਉਣਾ। ਅੱਜ ਵੀ।
ਮਤਲਬ ਅੱਜ ਤੁਸੀਂ ਕਿਸਾਨਾਂ ਨਾਲ ਖੜੇ ਹੋ?
ਦੇਖੋ, ਮੈਂ ਕਿਸਾਨਾਂ ਨਾਲ ਨਹੀਂ, ਜਿਹੜੇ ਕਿਸਾਨਾਂ ਦੀ ਅਸਲ ਕਿਸਾਨ ਹੈ ਉਹਨਾਂ ਨਾਲ ਖੜੇ ਆ। ਜਿਹੜੇ ਡੁਪਲੀਕੇਟ ਹੈ ਨਾ, ਜਿਹੜੇ ਨਾਅਰੇ ਲਾਣੇ ਵਾਲੇ, ਜਿਹੜੇ ਸ਼ਾਮ ਨੂੰ ਦਾਰੂ ਪੀ ਲਏ, ਉਹਨਾਂ ਨਾਲ ਨਹੀਂ, ਜਿਹੜੇ ਅਸਲ ਕਿਸਾਨ ਹੈ। ਹੁਣ 20,000 ਕਰੋੜ ਰੁਪਈਆ ਮੋਦੀ ਜੀ ਨੇ ਬੈਠਦੇ ਸਾਰ ਕਿਸਾਨਾਂ ਨੂੰ ਦਿੱਤਾ।
ਨਹੀਂ, ਇਹ ਕਿਵੇਂ ਡਿਸਾਈਡ ਕਰੋਗੇ ਵੀ ਇਹ ਅਸਲ ਕਿਸਾਨ ਨਹੀਂ, ਦੂਜੇ?
ਉਹ ਸਾਰਾ ਪਤਾ ਜੀ। ਆ ਜਿਹੜੇ ਬੰਨੇ ਫਿਰਦੇ ਨੇ ਹਰੀਆਂ ਪੱਗਾਂ, ਉਹ ਕਾਮਰੇਡ ਜਿਹੜੇ ਕਾਂਗਰਸ ਦੇ ਵਿੱਚੋਂ ਬੀਜੇਪੀ ਦੇ ਖਿਲਾਫ ਕਰਨੇ ਵਾਲੇ, ਉਹ ਪਤਾ ਲੱਗ ਜਾਂਦਾ ਵੀ ਇਹ ਜਿਹੜੀ ਹਰੀ ਪੱਗ ਬੰਨੀ ਨਾ, ਇਹ ਕਾਮਰੇਡ ਹੈ। ਉਹਦੇ ਨਾਅਰੇ ਤੇ ਪਤਾ ਲੱਗ ਜਾਂਦਾ ਵੀ ਇਹ ਕਿਆ ਚੀਜ਼ ਹੈ, ਵੀ ਇਹਦੇ 'ਚ ਕਿਆ ਬੋਲਦਾ। ਮੁੱਲ ਨਹੀਂ ਬੋਲ ਸੁੱਕਣੇ ਤੇਰੇ 'ਚ ਕੀ ਬੋਲਦਾ। ਉਹ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੇ 'ਚ ਆਮ ਆਦਮੀ ਬੋਲ ਰਿਹਾ, ਇਹਦੇ 'ਚ ਕਾਂਗਰਸ ਬੋਲਦੀ ਹੈ। ਜਿਹੜਾ ਅਸਲੀ ਕਿਸਾਨ ਹੈ ਉਹ ਸ਼ਾਂਤ ਹੈ, ਉਹ ਕਦੇ ਵੀ ਬੀਜੇਪੀ ਦੇ ਖਿਲਾਫ।
ਤੁਸੀਂ ਮੰਨਦੇ ਹੋ ਵੀ ਜਿਹੜੀ ਤੁਸੀਂ ਅਸਲੀ ਕਿਸਾਨ ਦੀ ਗੱਲ ਕਰਦੇ ਆ, ਤੁਸੀਂ ਉਹਨਾਂ ਦੀ ਇਸ ਮੰਗ ਨਾਲ ਸਹਿਮਤ ਹੋ ਵੀ ਜਿਹੜਾ ਹੈ ਉਹਨਾਂ ਦੀ ਜਿਣਸ ਦਾ ਭਾਅ ਜਿਹੜਾ ਹੈ ਉਹ ਤੈਅ ਹੋਣਾ ਚਾਹੀਦਾ ਪਹਿਲਾਂ?
ਦੇਖੋ, ਮੇਰੀ ਇੱਕ ਬੇਨਤੀ ਹੈ, ਜਿਣਸਾਂ ਦੇ ਭਾਅ ਬਿਲਕੁਲ ਤੈਅ ਹੋਏ ਵੀ ਹੈ, ਨਾਥਨ ਕਮਿਸ਼ਨ ਲਾਗੂ ਹੈ। ਜੇ ਕੋਈ ਤਰੁੱਟੀ ਹੈ ਉਹਨੂੰ ਬੈਠ ਕੇ ਹੱਲ ਕਰਦੇ ਹਾਂ। ਕਾਂਗਰਸ ਦੇ ਕੋਲ ਮੇਰੀ ਬੇਨਤੀ ਹੈ, ਮੈਂ ਭਾਰਤੀ ਖਾଦ୍य ਨਿਗਮ ਦੇ ਵਿੱਚ ਸਰਵਿਸ ਕੀਤੀ 40 ਸਾਲ।
ਨਹੀਂ, ਜਿਸ ਮੰਗ ਨੂੰ ਲੈ ਕੇ ਉਹ ਫੇਰ
40 ਸਾਲ ਚ ਨਾਥਨ ਕਮਿਸ਼ਨ ਦਾ ਰੁਲਦਾ ਰਿਹਾ, ਕਾਂਗਰਸ ਦੀ ਸਰਕਾਰ 'ਚ ਰੁਲਦਾ ਰਿਹਾ, ਤੇ ਨਾਥਨ ਕਮਿਸ਼ਨ ਕਿਹਨੇ ਠੀਕ ਕਰਿਆ? ਨਰਿੰਦਰ ਭਾਈ ਮੋਦੀ ਨੇ। ਜੇ ਨਾਥਨ ਕਮਿਸ਼ਨ ਲਾਗੂ ਕਰਕੇ ਪੂਰੇ ਭਾਅ ਮਿਲੇ ਤਾਂ ਮੋਦੀ ਕਰਕੇ, ਜੇ 84 ਦੇ ਦੰਗਿਆਂ ਦੇ ਸਜ਼ਾਵਾਂ ਮਿਲੀਆਂ ਮੋਦੀ ਕਰਕੇ। ਬਾਲ ਦਿਵਸ, ਮੇਰੀ ਇੱਕ ਬੇਨਤੀ ਹੈ, ਬਾਲ ਦਿਵਸ ਸ੍ਰੀ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਿਆ ਤਾਂ ਮੋਦੀ ਕਰਕੇ। ਜੇ ਕਰਤਾਰਪੁਰ ਦਾ ਲਾਂਘਾ ਖੁੱਲਿਆ ਮੋਦੀ ਕਰਕੇ। ਜੇ ਮਹਾਰਾਜ ਦੇ ਸਰੂਪ ਉੱਥੇ ਬੇਅਦਬੀ ਹੋ ਰਹੀ ਸੀ ਬਾਹਰ ਅਫਗਾਨਿਸਤਾਨ ਚ।
ਪਰ ਪੰਜਾਬ ਦੇ ਵਿੱਚ ਫਿਰ ਸੀਟ ਇੱਕ ਵੀ
ਮੇਰੀ ਬੇਨਤੀ ਤਾਂ ਸੁਣੋ, ਜੇ ਸਰੂਪਾਂ ਦੀ ਗਲਤੀ ਸਰੂਪ ਮਹਾਰਾਜ ਦੇ ਲੈ ਕੇ ਆਣੇ ਤਾਂ ਵੀ ਮੋਦੀ ਨੇ ਕਿੱਥੇ ਇਹਨਾਂ ਦੀ ਵਿਰੋਧਤਾ ਕਰੀ ਹੈ?
ਮੈਂ ਇਹ ਪੁੱਛਦਾ ਵੀ ਇਸ ਦੇ ਬਾਵਜੂਦ ਫਿਰ ਪੰਜਾਬ 'ਚ ਕਿਉਂ ਇੱਕ ਵੀ ਸੀਟ ਨਹੀਂ ਮਿਲੀ?
ਸੀਟ ਦੀ ਨਹੀਂ ਮਿਲੀ, ਪਰ ਸਾਡੀ ਜਿਹੜੀ 6% ਵੋਟ ਸੀ, ਅੱਜ ਅਸੀਂ 19% ਤੇ ਪਹੁੰਚ ਗਏ। ਇਹ ਸੀਟਾਂ ਨਾਲ ਕਿ ਫੇਰ ਕਰਨਾ ਕਿ ਬੰਦਿਆਂ ਨਾਲ ਕਿਸੇ ਨਾਲ? ਤੁਸੀਂ ਵੋਟਾਂ ਦੀ ਗਿਣਤੀ ਦੇਖੋ, ਦੇਖੋ ਤੁਸੀਂ ਆਉਣ ਵਾਲੇ ਸਮੇਂ 'ਚ। ਉਹ ਕਹਿੰਦਾ ਰਾਜਾ ਰਾਜਾ ਬਾਲ ਕਿੱਡੇ ਕਿੱਡੇ, ਉਹ ਕਹਿੰਦਾ ਘਬਰਾਣਾ ਥੋੜਾ ਟਾਈਮ ਕਰ ਜੇ ਕੱਟੇ ਤੇਰੇ ਪੱਲੇ ਜਾਜ ਨਹੀਂ ਆਈ। 27 ਤਰੀਕ ਤੁਹਾਡੇ ਸਾਹਮਣੇ ਆ ਜਾਣਾ, ਇੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਊਗੀ ਔਰ ਡੰਕੇ ਦੇ ਚੋਟ ਤੇ ਬਣਾਊਗੀ। ਜਿੰਨਾ ਮਰਜ਼ੀ ਕਿਸੇ ਨੇ ਰੌਲਾ ਪਾਣਾ ਪਾ ਲਓ, ਸਰਕਾਰ ਬਣੀ।
ਅੱਛਾ, ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੀ ਗੱਲ ਕਰੂੰਗਾ ਮੈਂ, ਸਭ ਤੋਂ ਵੱਧ ਨੁਕਸਾਨ ਕਿਹਦਾ ਹੁੰਦਾ ਤੁਹਾਡੇ ਮੁਤਾਬਕ?
ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਉਹ ਮਜ਼ਦੂਰ ਦਾ।
ਮੈਂ ਸਿਆਸੀ ਪੱਖੋਂ ਪੁੱਛਦਾ, ਪਾਰਟੀ ਦਾ?
ਮੈਂ ਸਿਆਸੀ ਮੈਂ ਪਾਰਟੀ ਦਾ ਕਿਹਦਾ ਹੋਣਾ ਨੁਕਸਾਨ? ਅਕਾਲੀ ਦਲ ਦਾ ਨੁਕਸਾਨ ਹੈ। ਕਿੱਥੇ ਖੜੇ ਦਾ ਕਿੱਥੇ ਆ ਕੇ ਚਲੇ ਗਿਆ, ਕਿੱਥੇ ਟੌਪ ਦੀ ਪਾਰਟੀ ਦੀ, ਅਸੀਂ ਉਹਨੂੰ ਵੱਡਾ ਭਾਈ ਮੰਨਦੇ ਤੇ ਅੱਜ ਉਹ ਛੋਟਾ ਭਾਈ ਵੀ ਨਹੀਂ ਰਿਹਾ। ਅੱਜ ਉਹ ਛੋਟਾ ਵਿਚਾਰਾ ਬੌਣਾ ਹੋ ਗਿਆ ਕੱਦ, ਅਕਾਲੀ ਦਲ ਤੇ ਜ਼ੀਰੋ ਹੋ ਗਿਆ। ਅਕਾਲੀ ਦਲ, ਉਹ ਕਹਿੰਦੇ ਪਿੰਡਾਂ 'ਚ ਅਕਾਲੀ ਦਲ ਹੈ, ਸ਼ਹਿਰਾਂ 'ਚ ਬੀਜੇਪੀ ਹੈ। ਬੀਜੇਪੀ ਅਕਾਲੀ ਦਲ 'ਚ ਅੱਗੇ ਜਾ ਪਹੁੰਚੀ।
ਹੁਣ ਤੁਸੀਂ ਫਿਰ ਆਪਣੇ ਜਿਹੜਾ ਵੱਡਾ ਭਾਈ ਸੀ ਪਹਿਲਾਂ, ਹੁਣ ਤੁਸੀਂ ਕਹਿੰਦੇ ਛੋਟਾ ਹੋ ਗਿਆ, ਉਹਨੂੰ ਨਾਲ ਰੱਖੋਗੇ ਘੱਟ ਰੱਖੋਗੇ?
ਸਾਨੂੰ ਕੀ ਲੋੜ ਹੈ? ਭੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ ਬਾਜੀ।
ਯਾਨੀ ਹੁਣ
ਅਸੀਂ ਕਿ ਨਾ ਜੀ ਨਾ, ਸਾਡੀ ਆਪਣੀ ਹੋਂਦ ਬਥੇਰੀ ਹੈ। ਸਾਡੇ ਵਰਕਰ ਤੁਸੀਂ ਦੇਖੋ ਕਿੱਦਾਂ ਥੱਲੇ ਬੈਠੇ, ਮਿਲਿਆ ਨਾ ਤਾਤਾ ਲੱਗਿਆ ਵਾ। ਇਹ ਭਾਰਤੀ ਜਨਤਾ ਪਾਰਟੀ ਵਾਲੇ ਹੈ। ਅਕਾਲੀ ਦਲ ਤਾਂ ਹਮੇਸ਼ਾ ਹੀ ਸਾਨੂੰ ਪਾੜੋ ਤੇ ਰਾਜ ਕਰੋ, ਉਹ ਗੱਲ ਅੰਗਰੇਜ਼ਾਂ ਲਈ ਸਾਡੇ ਨਾਲ ਕਰਦਾ ਤਾ।
ਮੈਂ ਇੱਕ ਜਿਵੇਂ ਕਾਂਗਰਸ ਦਾ ਵਿਰੋਧ ਤੇ ਹੁਣ ਅਕਾਲੀ ਜਿਹੜਾ ਭਾਈ ਸੀ, ਭਾਈ ਵੀ ਛੱਡਤਾ, ਹੁਣ ਤੁਸੀਂ ਤੇ ਇਕੱਲੇ ਅੱਗੇ ਨੂੰ ਚੋਣਾਂ ਲੜਨੀਆਂ ਨੇ?
ਅਸੀਂ ਇਕੱਲੇ ਇਲੈਕਸ਼ਨ ਲੜਾਂਗੇ, ਆਪਣੀ ਸਰਕਾਰ ਬਣਾਵਾਂਗੇ 2027 ਚ ਇਕੱਲੇ ਬਣਾਵਾਂਗੇ।
ਲੋਕ ਸਭਾ ਦੀ ਚੋਣ ਤੋਂ ਬਾਅਦ ਦੇ ਵਿੱਚ ਹੁਣ ਗੇਜਾ ਰਾਮ ਦੀ ਕਿਹੜੇ ਪਾਸੇ ਜਿਹੜਾ ਹੈ ਤੁਹਾਡਾ ਨਿਸ਼ਾਨਾ ਹੈ ਇਸ ਤੋਂ ਬਾਅਦ?
ਸਾਡਾ ਨਿਸ਼ਾਨਾ ਕੇਵਲ ਇੱਕ ਸੂਤਰੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਅਸੀਂ ਬਣੀਏ, ਹਰ ਇੱਕ ਘਰ, ਹਰ ਇੱਕ ਗਲੀ, ਹਰ ਮੁਹੱਲੇ, ਹਰ ਸ਼ਹਿਰ 'ਚ ਬਣ ਕੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰੀਏ, ਤਾਂ ਜੋ ਅਸੀਂ 2027 'ਚ ਆਪਣੀ ਸਰਕਾਰ ਇੰਡੀਪੈਂਡੈਂਟ ਬਣਾ ਸਕੀਏ।
ਤੁਸੀਂ ਪਹਿਲਾਂ ਸਫਾਈ ਸੇਵਕਾਂ ਦਾ ਮਾਮਲਾ ਜਿਹੜਾ ਤੁਸੀਂ ਅਨਆਰਗੇਨਾਈਜ਼ਡ ਜਿਹੜਾ ਸੈਕਟਰ ਸੀਗਾ ਬਹੁਤ ਚੁੱਕਿਆ, ਇਹ ਰੋਲ ਅਦਾ ਕਰਨ ਵਾਸਤੇ ਤੁਸੀਂ ਰਾਸ਼ਟਰੀ ਪੱਧਰ ਦੇ ਉੱਤੇ ਕਿੱਥੇ ਆਪਣੇ ਆਪ ਨੂੰ ਦੇਖਦੇ ਹੋ?
ਮੇਰੀ ਇੱਕ ਬੇਨਤੀ ਹੈ, ਮੈਂ 36,000 ਪੋਸਟ ਅੱਜ ਉਹ ਸਾਡੇ ਮਾਨਯੋਗ ਭਗਵੰਤ ਮਾਨ ਜੀ 36,000 ਪੋਸਟ ਜਿਹੜੀ ਕੱਢੀ ਤੀ, ਜਿਹੜੀ ਕਿ ਸਫਾਈ ਸੇਵਕਾਂ ਨੂੰ ਪੱਕੇ ਕਰਨਾ, ਭਗਵੰਤ ਮਾਨ ਸਵੇਰ ਤੇ ਲੈ ਕੇ ਝੂਠ ਬੋਲਦਾ, ਤੂਫਾਨ ਤੋਲਦਾ। ਉਹ ਕਹਿੰਦੇ ਮੈਂ ਸਫਾਈ ਸੇਵਕਾਂ ਨੂੰ ਪੱਕੇ ਕਰਤਾ, ਪੱਕੇ ਕਰ ਰਿਹਾ, ਪੱਕੇ ਕਰ ਰਿਹਾ। ਉਹ 2.5 ਸਾਲ ਤਾਂ ਨਿਕਲ ਗਏ ਹੈ। ਭੱਟ ਪਿਆ ਸੋਨਾ ਐਸੀ ਸਰਕਾਰ ਦਾ ਜਿਹੜੀ ਕੰਨਾਂ ਨੂੰ ਖਾਵੇ, ਜਿਹੜੀ ਮੇਰੇ ਸਫਾਈ ਸੇਵਕਾਂ ਨੂੰ ਕੰਮ ਨਾ ਲਾ ਸਕੀ, ਨੌਕਰੀ ਪੱਕੀ ਦੇ ਸਕੀ, ਐਸੀ ਸਰਕਾਰ ਨੂੰ ਅਸੀਂ ਕੀ ਕਰਨਾ? ਮੈਂ ਆਪਣੀ ਸਿਫਾਰਸ਼ ਜਦੋਂ ਮੈਂ ਕਮਿਸ਼ਨ ਦਾ ਨਾ, ਮੈਂ ਉਹਨਾਂ ਨੂੰ ਕਿਹਾ ਸੀ ਵੀ ਡਸਟ ਅਲਾਊਂਸ ਜਿਹੜਾ ਡਸਟ ਥੱਲੇ ਉੱਡਦਾ ਨਾ, ਇਹਨਾਂ ਨੂੰ ਤੁਸੀਂ 3000 ਰੁਪਏ ਪਰ ਮਹੀਨਾ ਇਹਨੂੰ ਐਕਸਟਰਾ ਦਿਓ ਅਲਾਊਂਸ ਤੌਰ ਤੇ, 5000 ਰੁਪਏ ਨੂੰ ਗੈਸ ਅਲਾਊਂਸ ਦੇਵੋ। ਸਾਡੇ ਐਫਸੀਏ ਦੇ ਵਿੱਚ ਨਾ, ਜਿੱਥੇ ਮੈਂ ਸਰਵਿਸ ਕਰਦਾ ਕਲਾਸਪੁਰ, ਸਾਨੂੰ ਉਸ ਟਾਈਮ 300 ਰੁਪਈਆ ਡਸਟ ਅਲਾਊਂਸ ਮਿਲਦਾ ਤਾ। ਜਿਹੜੇ ਡੀਓ ਤੇ ਡਸਟ ਆਪਰੇਟਰ, ਉਹਨਾਂ ਨੂੰ 500 ਰੁਪਈਆ ਮਿਲਦਾ ਤਾ। ਮੈਂ ਉਸ ਤਰਜ਼ ਦੇ ਉੱਤੇ ਕਿਹਾ ਵੀ ਇਹਨਾਂ ਨੂੰ ਵੀ ਇਹ ਡਸਟ ਅਲਾਊਂਸ ਵੀ ਮਿਲੇ ਤੇ ਗੈਸ ਅਲਾਊਂਸ ਵੀ ਮਿਲੇ। ਜਦੋਂ ਗਟਰਾਂ 'ਚ ਵੜਦੇ ਗੈਸ ਅਲਾਊਂਸ ਹੁੰਦਾ, ਵੀ ਇਹਨਾਂ ਨੂੰ ਮਿਲੇ। ਪਰ ਜਿਹੜੀ ਸਾਡੀ ਸਫਾਈ ਕਰਮਚਾਰੀ ਕਮਿਸ਼ਨ ਦੀ ਰਿਪੋਰਟ ਦੀ, ਇਹ ਸਾਡੇ ਮਾਨਯੋਗ ਆ ਜਿਹੜੇ ਸਤੌਰ ਵਾਲੇ ਬਾਬਾ ਜੀ ਹੈ ਭਗਵੰਤ ਮਾਨ ਜੀ, ਇਹਨਾਂ ਨੇ ਚੱਕ ਕੇ ਡਸਟਬਿਨ 'ਚ ਗੇਰਤੀ। ਕੋਈ ਨਹੀਂ, ਆ ਜਿਹੜੇ ਸਫਾਈ ਸੇਵਕਾਂ ਨੂੰ ਪੱਕੇ ਕਰਨਾ ਤਾਂ ਉਹ ਕਹੀ ਜਾਂਦਾ ਮੈਂ ਨੌਕਰੀਆਂ ਦੇ ਰਿਹਾ। ਨੌਕਰੀ ਦਿੱਤੀ ਕਿਹਨੂੰ ਹੈ? ਜੇ ਨੌਕਰੀਆਂ ਦਿੱਤੀਆਂ ਤਾਂ ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ, ਗੁਜਰਾਤ ਵਾਲੇ ਨੌਕਰੀ ਦਿੱਤੀਆਂ, ਤਾਂ ਪੰਜਾਬੀਆਂ ਨੂੰ ਕੋਈ ਨੌਕਰੀ ਮਿਲੀ? ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਦੇਸ਼ ਦੀ ਸੇਵਾ ਕਰ ਰਹੇ ਹੈ, Punjab ਪਿੱਛੇ ਮਰ ਰਹੇ ਹੈ, ਜਿਹੜੇ Punjab ਨੂੰ ਜੇ ਸਫਾਈ ਸੇਵਕ Punjab ਦੇ ਵਿੱਚ ਸਫਾਈ ਨਾ ਕਰੇ, ਹੁਣ ਬਰਸਾਤ ਆਣੀ ਹੈ, ਮਹਾਂਮਾਰੀ ਪੈ ਜੂਗੀ। ਜੇ ਮਹਾਂਮਾਰੀ ਪੈ ਗਈ, ਕਿਆ ਇੱਥੇ ਬੰਦੇ ਬਚ ਜਾਣਗੇ? ਮੈਂ ਸਭ ਤੋਂ ਪਹਿਲਾਂ ਠੇਕੇਦਾਰੀ ਪ੍ਰਥਾ ਖਤਮ ਕਰਨ ਲਈ ਇਹਨਾਂ ਨੂੰ ਆਨਲਾਈਨ ਤਨਖਾਹ ਦਿੱਤੀ।
ਠੇਕੇਦਾਰ ਇਹਨਾਂ ਨੂੰ ਕਿਸੇ ਨੂੰ 2000, 5000 ਤਨਖਾਹ ਦਿੰਦਾ। ਇਹਨਾਂ ਨੂੰ ਡੀਸੀ ਰੇਟ ਆਨਲਾਈਨ ਇਹਨਾਂ ਦੇ ਖਾਤਿਆਂ 'ਚ ਸਿੱਧੇ ਬੈਂਕਾਂ ਦੇ 'ਚ ਪਵਾਈ। ਮੇਰੀ ਸਭ ਤੋਂ ਵੱਡੀ ਇਹ ਗੱਲ ਸੀ। ਦੂਜੀ, ਇਹਨਾਂ ਦੀ ਲਿਸਟਾਂ ਬਣਾ ਕੇ ਇਹਨਾਂ ਨੂੰ ਪੱਕਾ ਕਰਨ ਵਾਸਤੇ ਮਾਨਯੋਗ ਉਸ ਟਾਈਮ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਨੇ ਟੇਬਲ ਤੇ ਲਿਆ ਕੇ ਸਾਰੀ ਪੋਸਟਾਂ 36,000 ਉੱਥੇ ਵੇਰਕਾ ਸਾਹਿਬ ਝੂਠ ਬੋਲ ਕੇ ਚਲੇ ਗਏ। ਸਾਡੀ ਪੱਕੇ ਹੁੰਦੇ ਵਾਂਦੇ ਮਹਾਰਾਜ ਸਾਹਿਬ ਉਰੇ ਹੈ ਹੀ ਨਹੀਂ ਤੇ ਉੱਥੇ ਦਰਵਾਜ਼ੇ ਮੂਹਰੇ ਖੜ੍ਹ ਕੇ ਜੀ ਮੈਂ ਕੈਪਟਨ ਸਾਹਿਬ ਨੂੰ ਮਿਲਿਆ ਜੀ, ਮੈਂ ਐਂ ਕਰਿਆ ਜੀ, ਇਹਨਾਂ ਦੀ ਤਨਖਾਹ 18,000 ਰੁਪਏ ਕਰਤੀ ਜੀ। ਇਹ ਜਿਹੜੇ ਜਿੰਨੇ 25-30 ਹਜ਼ਾਰ ਬੰਦੇ ਸਫਾਈ ਸੇਵਕ ਹੈ ਪੱਕੇ ਹੋ ਗਏ ਜੀ, ਉਹ ਅਜੇ ਤੱਕ ਵੇਰਕਾ ਜੀ ਤੁਸੀਂ ਪੱਕੇ ਕਰਾਉਣੇ ਦੇ ਕਿਆ ਤੇ ਜਿਹੜੇ ਪੱਕੇ ਹੋ ਰਹੇ ਤੇ ਤੁਸੀਂ ਉਹਨਾਂ ਦੀ ਬ੍ਰੇਕਾਂ ਲੱਗੀਆਂ ਹੁਣ ਤੱਕ ਖੁੱਲ੍ਹੀਆਂ ਨਹੀਂ ਹੈਗੀਆਂ। ਆ ਵੇਰਕਾ ਜੀ ਪਹਿਲਾਂ ਬੀਜੇਪੀ 'ਚ ਆਏ, ਫਿਰ ਉਹਦਾ ਮਨ ਨਹੀਂ ਲੱਗਿਆ, ਐਂ ਉਦਾਸ ਹੋ ਗਿਆ, ਫਿਰ ਮੁੜ ਕੇ ਆਪਣੇ ਵਤਨਾਂ ਨੂੰ ਚਲੇ ਗਏ। ਇੰਨਾ ਬੁਰਾ ਹਾਲ ਉਹ ਡਾਕਟਰ ਵੇਰਕਾ ਜੀ ਨਾ ਵਾਲਮੀਕ ਸਮਾਜ ਦਾ ਸਫਾਈ ਸੇਵਕਾਂ ਦਾ ਕਰਕੇ ਗਿਆ। ਮੇਰੇ ਖਿਆਲ ਕੋਈ ਨਹੀਂ ਕਰਕੇ ਗਿਆ।
ਅੱਛਾ, ਇਸ ਭਾਈਚਾਰੇ ਦੇ ਵਾਸਤੇ ਕਿ ਕੋਈ ਰਾਸ਼ਟਰੀ ਪੱਧਰ ਦੇ ਉੱਤੇ ਜਿਹੜੀ ਆਵਾਜ਼ ਉਠਾਉਣ ਵਾਸਤੇ ਫਿਰ ਤੁਹਾਨੂੰ ਨਹੀਂ ਲੱਗਦਾ ਵੀ ਕੋਈ ਵੱਡੇ ਪਲੇਟਫਾਰਮ ਦੀ ਸਾਨੂੰ ਇੱਥੇ ਹੁਣ ਲੋੜ ਹੈ ਹੋਰ?
ਦੇਖੋ, ਮੇਰੀ ਇੱਕ ਬੇਨਤੀ ਹੈ, ਇਹ ਸੈਂਟਰ ਵਾਲਮੀਕ ਸਭਾ ਕੱਲੀ ਕੱਲੀ ਪੰਜਾਬ 'ਚ ਨਹੀਂ ਹੈਗੀ, ਨਾ ਇਹ ਹਰਿਆਣੇ 'ਚ, ਨਾ ਦਿੱਲੀ 'ਚ, ਇਹ ਪੂਰੇ ਦੇਸ਼ ਦੇ ਵਿੱਚ ਹੈ। ਜੇ ਤੇਲੰਗਾਨਾ ਜਾਏਂਗੇ, ਉੜੀਸਾ ਜਾਏਂਗੇ, ਮੱਧ ਪ੍ਰਦੇਸ਼ ਜਾਏਂਗੇ, ਤਾਮਿਲਨਾਡੂ ਜਾਏਂਗੇ, ਸੈਂਟਰ ਵਾਲਮੀਕ ਸਭਾ।
ਨਹੀਂ, ਮੇਰਾ ਮਤਲਬ ਹੈ ਸਰਕਾਰੀ ਪੱਧਰ ਦੇ ਉੱਤੇ।
ਮੈਂ ਬੇਨਤੀ ਕਰ ਰਿਹਾ ਜੀ ਵੀ ਅਸੀਂ ਅੱਜ ਡੈਲੀਗੇਸ਼ਨ ਇਜਲਾਸ ਸਾਡਾ ਹਰਿਦੁਆਰ ਦੇ ਵਿੱਚ ਸ਼ੁਰੂ ਹੋ ਗਿਆ। ਅਸੀਂ ਡੈਲੀਗੇਸ਼ਨ ਇਜਲਾਸ 15, 16, 17 ਇਸੇ ਚੀਜ਼ ਦੇ ਉੱਤੇ ਵਿਚਾਰ ਹੈ ਵੀ ਇਸ ਪੂਰੇ ਦੇਸ਼ ਦੇ ਵਿੱਚ ਅਸੀਂ ਸਫਾਈ ਸੇਵਕਾਂ ਨੂੰ, ਸੀਵਰਮੈਨਾਂ ਦੀ ਹੋਂਦ ਨੂੰ ਬਣਾਈਏ, ਇਹਨਾਂ ਦੇ ਬੱਚਿਆਂ ਨੂੰ ਕੋਈ ਸਹੂਲਤ ਮਿਲੇ, ਇਹ ਅਸੀਂ ਸ਼ੁਰੂ ਕੀਤਾ ਮੈਂ।
ਲਓ ਜੀ, ਤੁਹਾਡੀ ਜਿਹੜੀ ਅਗਲੀ ਪਾਰੀ ਹੈ, ਰੱਬ ਕਰੇ ਸਫਲ ਰਹੇ ਤੇ ਤੁਸੀਂ ਜਿਹੜਾ ਇਹ ਭਾਈਚਾਰਾ ਹੈ ਇਸ ਦੇ ਭਲਾਈ ਵਾਸਤੇ ਹੋਰ ਬਿਹਤਰ ਯਤਨ ਕਰ ਸਕੋ। ਇਸੇ ਨਾਲ ਤੁਹਾਨੂੰ ਬਹੁਤ ਸ਼ੁਭਕਾਮਨਾਵਾਂ। ਧੰਨਵਾਦ ਤੁਹਾਡਾ ਬਹੁਤ ਬਹੁਤ।